ਮੋਦੀ ਸਾਹਿਬ ਤੇ ਸੈਂਟਰ ਨੂੰ ਜਿਹੜਾ ਇਹ ਚਸਕਾ ਨਾ ਕਿ ਦੇਸ਼ ਦੇ ਹਰ ਬੰਦੇ ਦਾ ਕੰਟਰੋਲ ਉਹਨਾਂ ਦੇ ਹੱਥ 'ਚ ਹੋਵੇ, ਇਸੇ ਦੇ ਚੱਲਦੇ ਇਹ ਇੱਕ ਨਵੀਂ ਐਪ ਕੱਢ ਚੁੱਕੇ ਆ ਜਿਹਦਾ ਨਾਮ ਹੈਗਾ ਸੰਚਾਰ ਸਾਥੀ। ਇੱਕ ਇਹੋ ਜਿਹੀ ਐਪ ਜੋ ਤੁਹਾਡੇ ਫੋਨਾਂ 'ਚ ਧੱਕੇ ਨਾਲ ਪਾਈ ਜਾਊਗੀ, ਨਾ ਤਾਂ ਇਹ ਐਪ ਡਿਸੇਬਲ ਹੋਣੀ ਹੈ ਤੇ ਨਾ ਹੀ ਤੁਹਾਡੇ ਤੋਂ ਡਿਲੀਟ ਹੋਣੀ ਹੈ। ਮਤਲਬ ਫੋਨ ਤੁਹਾਡਾ ਤੇ ਉਹਦੇ ਤੇ ਕੰਟਰੋਲ ਸੈਂਟਰ ਦਾ, ਜਿਹਦੇ ਕਰਕੇ ਸਾਰੇ ਦੇਸ਼ ਦੇ ਲੋਕ ਭੜਕ ਜਾਂਦੇ ਆ ਤੇ ਸੈਂਟਰ ਨੂੰ ਮਜਬੂਰ ਹੋ ਕੇ ਇਸ ਆਰਡਰ ਤੇ ਰੋਕ ਲਾਉਣੀ ਪੈਂਦੀ ਆ। ਕਾਫੀ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ ਤੇ ਝੂਠ ਬੋਲੇ ਜਾ ਰਹੇ ਆ, ਪਰ ਅਸਲੀ ਸੱਚ ਕੀ ਆ, ਆਜੋ ਵੇਖੀਏ। ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਮਤਲਬ ਡੀ ਓ ਟੀ ਇੱਕ ਆਰਡਰ ਪਾਸ ਕਰਦਾ ਕਿ ਮਾਰਚ ਦੋ ਹਜ਼ਾਰ ਛੱਬੀ ਤੋਂ ਬਾਅਦ ਜੋ ਵੀ ਨਵਾਂ ਫੋਨ ਇੰਡੀਆ 'ਚ ਵੇਚਿਆ ਜਾਊਗਾ, ਚਾਹੇ ਉਹ ਐਪਲ ਹੋਵੇ, ਸੈਮਸੰਗ ਹੋਵੇ ਜਾਂ ਕਿਸੇ ਵੀ ਕੰਪਨੀ ਦਾ ਹੋਵੇ, ਉਹਦੇ 'ਚ ਇਹ Sanchar Saathi app ਪ੍ਰੀਲੋਡਡ ਆਊਗੀ, ਮਤਲਬ ਕੰਪਨੀ ਵੱਲੋਂ ਹੀ ਇੰਸਟਾਲ ਕਰਕੇ ਦਿੱਤੀ ਜਾਊਗੀ। ਤੇ ਜਿਹੜੇ ਪੁਰਾਣੇ ਫੋਨ ਆਲਰੇਡੀ ਮਾਰਕੀਟ 'ਚ ਹੈਗੇ ਆ, ਉਹਨਾਂ ਸਾਰਿਆਂ ਫੋਨਾਂ ਤੇ ਇੱਕ ਸੌਫਟਵੇਅਰ ਅਪਡੇਟ ਦਿੱਤਾ ਜਾਊਗਾ ਜਿਹਦੇ ਨਾਲ ਇਹ ਐਪ ਆਪਣੇ ਆਪ ਇੰਸਟਾਲ ਹੋ ਜੂਗੀ। ਤੇ ਇਹ ਸਾਰਾ ਕੁਝ ਕਰਨ ਲਈ ਕੰਪਨੀਆਂ ਨੂੰ ਸਿਰਫ ਨੱਬੇ ਦਿਨ ਦਾ ਟਾਈਮ ਦਿੱਤਾ ਗਿਆ ਤੇ ਨਾਲ ਹੀ ਇਹਨਾਂ ਕੰਪਨੀਆਂ ਨੂੰ ਇਹ ਡੈਡਲਾਈਨ ਦੇ ਦਿੱਤੀ ਗਈ ਕਿ ਇੱਕ ਸੌ ਵੀਹ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਸਾਡੇ ਟੇਬਲ ਤੇ ਹੋਣੀ ਚਾਹੀਦੀ ਹੈ। ਐਪਲ ਕੰਪਨੀ ਇਹਨਾਂ ਨੂੰ ਮੌਕੇ ਤੇ ਹੀ ਮੂੰਹ ਤੋੜ ਜਵਾਬ ਦੇ ਦਿੰਦੀ ਆ ਕਿ ਅਸੀਂ ਸਿਕਿਉਰਿਟੀ ਰੀਜ਼ਨਸ ਦੇ ਚੱਲਦੇ ਕੋਈ ਵੀ ਸਰਕਾਰੀ ਐਪ ਪ੍ਰੀਲੋਡਡ ਆਪਦੇ ਫੋਨਾਂ 'ਚ ਦੇ ਹੀ ਨਹੀਂ ਸਕਦੇ। ਹੁਣ ਕਈ ਲੋਕ ਕਹਿ ਰਹੇ ਆ ਜੀ ਇਸ ਐਪ ਦੇ ਤਾਂ ਫਾਇਦੇ ਹੀ ਬਹੁਤ ਹੋਣੇ ਸੀ, ਜਿਵੇਂ ਕਿ I M E I number ਪਾ ਕੇ ਇਹ ਪਤਾ ਲੱਗ ਸਕਦਾ ਸੀ ਕਿ ਇਹ ਫੋਨ ਚੋਰੀ ਦਾ ਕਿ ਨਹੀਂ, ਤੇ ਤੁਹਾਡਾ ਨੰਬਰ ਰਜਿਸਟਰ ਹੋਣ ਤੋਂ ਬਾਅਦ ਇਹ ਪਤਾ ਲੱਗ ਸਕਦਾ ਸੀ ਕਿ ਤੁਹਾਡੇ ਨਾਮ ਤੇ ਹੋਰ ਕਿੰਨੇ ਸਿਮ ਕਾਰਡ ਬੋਲਦੇ ਆ, ਕਿ ਤੁਹਾਡੇ ਨਾਂ ਤੇ ਹੋਰ ਕੀ ਕੀ ਫਰਾਡ ਕੀਤਾ ਜਾ ਰਿਹਾ। ਤੇ ਇਸ ਐਪ ਨਾਲ ਸਾਈਬਰ ਕ੍ਰਾਈਮ ਤੇ ਵੀ ਕਿਸੇ ਹੱਦ ਤੱਕ ਰੋਕ ਲਾਈ ਜਾ ਸਕਦੀ ਸੀ। ਚਲੋ ਮੰਨ ਲਿਆ ਕਿ ਇਹ ਸਾਰਾ ਕੁਝ ਠੀਕ ਆ, ਪਰ ਹੁਣ ਜਿਹੜੀ ਗੱਲ ਤੋਂ ਲੋਕ ਭੜਕੇ ਆ ਤੇ ਜਿਹੜੀ ਗੱਲ ਤੋਂ ਲੋਕਾਂ ਨੂੰ ਪ੍ਰੋਬਲਮ ਹੋਈ ਆ, ਉਹ ਲਿਖੀ ਆ ਇਸ ਪੈਰਾਗ੍ਰਾਫ ਸੱਤ ਬੀ 'ਚ, ਜਿੱਥੇ ਇਹ ਲਿਖਦੇ ਆ ਕਿ ਦੇਸ਼ ਦੇ ਹਰ ਬੰਦੇ ਦੇ ਫੋਨ 'ਚ Sanchar Saathi app ਦਾ ਹੋਣਾ ਲਾਜ਼ਮੀ ਆ ਤੇ ਇਹਨੂੰ ਡਿਸੇਬਲ ਜਾਂ ਡਿਲੀਟ ਨਹੀਂ ਕੀਤਾ ਜਾ ਸਕਦਾ। ਇਹ ਸੈਂਟਰ ਦਾ ਸਿੱਧਾ ਸਿੱਧਾ ਅਟੈਕ ਸੀ ਆਪਣੀ ਡੈਮੋਕ੍ਰੇਸੀ ਤੇ ਤੇ ਆਪਣੀ ਪ੍ਰਾਈਵੇਸੀ ਤੇ, ਕਿਉਂਕਿ ਜਿਹੜਾ ਐਕਸੈਸ ਇਹ ਐਪ ਆਪਣੇ ਤੋਂ ਮੰਗ ਰਹੀ ਸੀ ਉਹਦੇ ਨਾਲ ਆਪਣੇ ਫੋਨ ਕਾਲ, ਆਪਣੇ ਮੈਸੇਜ, ਆਪਣੀਆਂ ਫੋਟੋਆਂ ਤੇ ਆਪਣੀ ਲੋਕੇਸ਼ਨ ਤੱਕ ਦਾ ਸਾਰਾ ਰਿਕਾਰਡ ਸਰਕਾਰ ਦੇ ਹੱਥ 'ਚ ਹੋਣਾ ਸੀ। ਆਪਾਂ ਕਿਹਦੇ ਨਾਲ ਕਦੋਂ ਕੀ ਗੱਲ ਕੀਤੀ, ਇਹਨਾਂ ਨੂੰ ਹਰ ਗੱਲ ਦਾ ਪਤਾ ਹੋਣਾ ਸੀ, ਜੋ ਸਿੱਧਾ ਸਿੱਧਾ ਇਨਵੇਜਨ ਆ ਆਪਣੀ ਪ੍ਰਾਈਵੇਸੀ ਦਾ। ਜਦੋਂ ਲੋਕਾਂ ਵੱਲੋਂ ਬੈਕਲੈਸ਼ ਮਿਲੀ ਤੇ ਗਾਲਾਂ ਪੈਣੀਆਂ ਸ਼ੁਰੂ ਹੋਈਆਂ, ਉਦੋਂ ਆਪਣੇ union minister of communication Jyotiraditya Scindia ਇੱਕ ਬਿਆਨ ਦਿੰਦੇ ਆ ਕਿ ਜੇ ਤੁਸੀਂ ਇਸ ਐਪ ਨੂੰ ਡਿਲੀਟ ਕਰਨਾ ਕਰ ਸਕਦੇ ਆ, ਕਿ ਇਹ ਐਪ ਤਾਂ ਜੀ ਅਸੀਂ ਤੁਹਾਡੀ ਸੇਫਟੀ ਲਈ ਬਣਾਈ ਸੀ ਤੇ ਜੇ ਤੁਸੀਂ ਇਸ ਐਪ ਨੂੰ ਆਪਦੇ ਫੋਨ 'ਚ ਨਹੀਂ ਵੀ ਰੱਖਣਾ ਚਾਹੁੰਦੇ ਤਾਂ ਕੋਈ ਚੱਕਰ ਨਹੀਂ। ਪਰ ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਜਿਹੜਾ ਤੁਸੀਂ ਲੀਗਲ ਆਰਡਰ ਜਾਰੀ ਕੀਤਾ ਉਹਦੇ 'ਚ ਫਿਰ ਤੁਹਾਡਾ ਇਸ ਐਪ ਨੂੰ ਲਾਜ਼ਮੀ ਕਰਨ ਦਾ ਕੀ ਹੱਕ ਸੀ, ਕਿਹੜੇ ਬੇਸਿਸ ਤੇ ਤੁਸੀਂ ਐਪਲ, ਸੈਮਸੰਗ ਵਰਗੀਆਂ ਕੰਪਨੀਆਂ ਨੂੰ ਨੋਟਿਸ ਭੇਜੇ? ਮਤਲਬ ਗਾਲਾਂ ਤੇ ਛਿੱਤਰਾਂ ਦੇ ਡਰ ਤੋਂ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਆਰਡਰ ਰੱਦ ਹੋ ਚੁੱਕਿਆ। ਮਤਲਬ ਜਨਤਾ ਨੂੰ ਇੰਨਾ ਬੇਵਕੂਫ ਸਮਝੀ ਬੈਠੇ ਆ ਇਹ ਕਿ ਅਸੀਂ ਕੇਰਾਂ ਧੱਕੇ ਨਾਲ ਐਪ ਇੰਸਟਾਲ ਕਰਾ ਦਈਏ, ਬਾਅਦ 'ਚ ਤਾਂ ਅਸੀਂ ਇਹਨਾਂ ਨੂੰ ਕੰਟਰੋਲ ਕਰ ਹੀ ਲੈਣਾ। ਹਜੇ ਵੀ ਇਹ ਸਰਕਾਰ ਦੇਸ਼ ਦੇ ਲੋਕਾਂ ਨੂੰ ਅਨਪੜ੍ਹ ਤੇ ਬੇਵਕੂਫ ਸਮਝੀ ਬੈਠੀ ਆ ਕਿ ਅਸੀਂ ਇਹਨਾਂ ਨੂੰ ਜੋ ਵੀ ਗੋਲੀ ਦੇਵਾਂਗੇ ਇਹ ਚੁੱਪ ਕਰਕੇ ਖਾ ਲੈਣਗੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਇਹ ਸਾਰੀ ਚੀਜ਼ ਨੂੰ ਲੈ ਕੇ ਕੀ ਓਪੀਨੀਅਨ ਆ।